ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਬੀਤੀ ਰਾਤ JAGJIT singh dallewal ਦੀ ਜਿਹੜੀ ਸਿਹਤ ਸੀਗੀ ਉਹ ਕਾਫੀ ਨਾਜ਼ੁਕ ਹੋ ਚੁੱਕੀ ਸੀ। ਕੱਲ੍ਹ ਜੇ ਗੱਲ ਕੀਤੀ ਜਾਵੇ ਤਾਂ 42ਵੇਂ ਦਿਨ ਦੇ ਵਿੱਚ ਉਹਨਾਂ ਦਾ ਜਿਹੜਾ ਮਰਨ ਵਰਤ ਸੀਗਾ ਉਹ ਪਹੁੰਚ ਚੁੱਕਿਆ ਸੀਗਾ। ਉਸ ਤੋਂ ਪਹਿਲਾਂ ਉਹਨਾਂ ਨੂੰ ਸੁਪਰੀਮ ਕੋਰਟ ਦੀ ਹਾਈ ਲੈਵਲ ਕਮੇਟੀ ਹੈ ਜਿਹੜੀ ਉਹ ਮਿਲ ਕੇ ਜਾਂਦੀ ਆ, ਤਾਂ ਇਸ ਤੋਂ ਬਾਅਦ ਸ਼ਾਮ ਨੂੰ 8 ਵਜੇ ਤੋਂ ਬਾਅਦ ਲਗਾਤਾਰ ਉਹਨਾਂ ਦੀ ਸਿਹਤ ਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੁੰਦੀ ਆ। ਤਾਂ ਇਸ ਤੋਂ ਬਾਅਦ ਜਿਹੜੀ ਫਾਈਵ ਰਿਵਰਸ ਦੀ ਟੀਮ ਹੈਗੀ ਡਾਕਟਰਾਂ ਦੀ, ਇੱਥੇ ਸਾਡੇ ਨਾਲ ਡਾਕਟਰ MBBS Kuldeep Kaur ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਤੁਸੀਂ ਅੰਦਰ ਸੀਗੇ ਰਾਤ, ਤਾਂ ਕਿਸ ਤਰ੍ਹਾਂ ਦੀ ਕੰਡੀਸ਼ਨ ਸੀਗੀ? ਕਿਉਂਕਿ ਦੱਸਿਆ ਜਾ ਰਿਹਾ ਕਿ ਕਾਫੀ ਸਿਹਤ ਨਾਜ਼ੁਕ ਹੋ ਚੁੱਕੀ ਸੀ, ਬੇਹੋਸ਼ੀ ਵਾਲੀ ਹਾਲਤ ਸੀ ਜਿਹੜੀ ਉਹਨਾਂ ਦੀ ਹੋ ਚੁੱਕੀ ਸੀਗੀ।
ਹਾਂਜੀ, ਮਤਲਬ ਜਦੋਂ ਸਾਨੂੰ ਐਮਰਜੈਂਸੀ ਕਾਲ ਆਈ ਇੱਕਦਮ ਤਾਂ ਉਦੋਂ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਥੋੜ੍ਹੇ ਟਾਈਮ ਲਈ ਉਹਨਾਂ ਨੇ ਬਿਠਾਇਆ ਤੇ ਇੱਕਦਮ ਉਹਨਾਂ ਦਾ ਬਲੱਡ ਪ੍ਰੈਸ਼ਰ ਜਿਵੇਂ ਨਾ ਕਿ 60s ਦੇ ਅਰਾਊਂਡ ਚਲੇ ਗਿਆ। ਤਾਂ ਜਦੋਂ ਅਸੀਂ ਉੱਥੇ ਪਹੁੰਚੇ ਇੱਕਦਮ ਤਾਂ ਅਸੀਂ ਦੇਖਿਆ ਕਿ ਉਹ ਥੋੜ੍ਹੇ ਜਿਹੇ ਜਿਵੇਂ ਨਾ ਅਨਕੌਂਸ਼ੀਅਸ ਜਿਹੇ ਵਾਲੇ ਫੇਜ਼ 'ਚ ਸੀਗੇ। ਤਾਂ ਉਹਨਾਂ ਨੂੰ ਇੱਕਦਮ ਜਦੋਂ ਅਸੀਂ ਉਹਨਾਂ ਨੂੰ ਲਟਾਇਆ ਤੇ ਉਹਨਾਂ ਦੀਆਂ ਲੈਗਸ ਐਲੀਵੇਟ ਕੀਤੀਆਂ, ਮਤਲਬ ਉਹਨਾਂ ਸਾਰਾ ਕੁਝ ਕਰਨ ਤੋਂ ਬਾਅਦ ਵੀ ਸਾਨੂੰ ਆਲਮੋਸਟ ਜਿਵੇਂ ਅੱਧਾ ਪੌਣਾ ਘੰਟਾ, ਆਲਮੋਸਟ ਘੰਟਾ ਲੱਗ ਗਿਆ ਉਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲਾਈਜ਼ ਕਰਦੇ ਕਰਦੇ। ਤਾਂ ਉਹ ਵਿੱਚ ਬਹੁਤ ਉਹਨਾਂ ਨੂੰ ਘਬਰਾਹਟ ਵੀ ਹੋ ਰਹੀ ਸੀਗੀ ਤੇ ਉਹਨਾਂ ਨੂੰ ਉਲਟੀ ਵੀ ਆਈ ਹੈ ਵਿੱਚ ਥੋੜ੍ਹੀ ਜਿਹੀ, ਠੀਕ ਹੈ, ਜਿਵੇਂ ਉਹਨਾਂ ਨੇ ਦੋ ਘੁੱਟਾਂ ਪਾਣੀ ਦੀਆਂ ਪੀਤੀਆਂ ਸੀ ਤਾਂ ਉਹ ਐਵੇਂ ਐਸਿਡਿਕ ਜਿਹਾ ਜਿਹੜਾ ਕੰਟੈਂਟ ਆ, ਕਿਉਂਕਿ ਉਹਨਾਂ ਦੇ GIT ਵੀ ਕੰਮ ਨਹੀਂ ਕਰ ਰਹੀ ਪ੍ਰੋਪਰ, ਤਾਂ ਉਲਟੀ ਆਈ ਤੇ ਘਬਰਾਹਟ ਹੋ ਰਹੀ ਸੀ, ਹੈਡੇਕ ਵੀ ਸੀ ਉਹਨਾਂ ਨੂੰ ਕਾਫੀ ਜ਼ਿਆਦਾ। ਜਿੰਨਾ ਟਾਈਮ ਆਪਾਂ ਲੱਤਾਂ ਉਹਨਾਂ ਦੀਆਂ ਐਲੀਵੇਟ ਕਰਦੇ ਹਾਂ, ਥੱਲੇ ਉਹਨਾਂ ਨੇ ਸਪੋਰਟ ਦਿੱਤੀ ਹੁੰਦੀ ਹੈ, ਤਾਂ ਉਹਨਾਂ ਦਾ ਬਹੁਤ ਹੀ ਹੌਲੀ ਹੌਲੀ ਬਲੱਡ ਪ੍ਰੈਸ਼ਰ ਜਿਵੇਂ 60s ਤੋਂ 75, ਫਿਰ 80, ਅਬਵ 90 ਆਇਆ ਤੇ ਹੌਲੀ ਹੌਲੀ 100 ਤੱਕ ਪਹੁੰਚਿਆ। ਬਟ ਸਟਿਲ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਹਜੇ ਵੀ ਹਵਰ ਕਰ ਰਿਹਾ ਸਮਥਿੰਗ ਬਿਟਵੀਨ 90 ਟੂ 100। ਮਤਲਬ ਹਜੇ ਵੀ ਇੱਕ ਪ੍ਰੋਪਰ ਜਿਵੇਂ ਆਪਾਂ ਜੋ ਇੱਕ ਏਮ ਕਰਦੇ ਹਾਂ ਲਾਈਕ ਅਰਾਊਂਡ 120/80, ਉਹ ਮਤਲਬ ਨਹੀਂ ਪਹੁੰਚ ਪਾ ਰਹੀ ਰੀਡਿੰਗ। ਹਜੇ ਵੀ ਉਹਨਾਂ ਦੇ ਵਿੱਚ ਡਿਪਸ ਆ ਜਾਂਦੇ ਆ ਕਦੇ ਕਿ ਕਾਫੀ ਲੋ ਚਲੇ ਜਾਂਦਾ, 90 ਤੋਂ ਲੋ ਵੀ ਹੋ ਜਾਂਦਾ, ਬਟ ਘੱਟ ਹੋ ਰਿਹਾ ਰਾਤ ਦੇ ਕੰਪੈਰੀਟਿਵਲੀ। ਬਟ ਸਾਰੀ ਰਾਤ ਉਹਨਾਂ ਦੀ ਕਾਫੀ ਫਲਕਚੁਏਟਿੰਗ ਜਿਹੜੀ ਵੈਲਿਊ ਸੀਗੀਆਂ, ਉਹਨਾਂ ਦੀ ਪਲਸ ਵੀ ਕਾਫੀ ਫਲਕਚੁਏਟ ਕਰ ਰਹੀ ਸੀ, ਜਿਵੇਂ ਸਮਥਿੰਗ ਕਦੇ 40 ਚਲੀ ਜਾ ਰਹੀ ਸੀ, ਕਦੇ ਉਹ 60s 70s 'ਚ ਆ ਰਹੀ ਸੀਗੀ, ਨਾਰਮਲਾਈਜ਼ ਹੋ ਰਹੀ ਸੀ। ਪਰ ਕਾਫੀ ਕ੍ਰਿਟੀਕਲ ਸਿਚੁਏਸ਼ਨ ਸੀ ਤੇ ਸਾਰਾ ਟਾਈਮ ਸਾਨੂੰ ਸਾਰਿਆਂ ਨੂੰ ਬਾਹਰ ਬੈਠ ਕੇ ਜਾਂ ਅਸੀਂ ਬਹੁਤ ਹੀ ਫਰੀਕੁਐਂਟਲੀ ਉਹਨਾਂ ਨੂੰ ਚੈੱਕਅਪ ਕਰ ਰਹੇ ਸੀ। 2-3 ਘੰਟੇ ਤਾਂ ਅਸੀਂ ਉਹਨਾਂ ਦੇ ਨਾਲ ਹੀ ਬੈਠੇ ਰਹੇ ਹਾਂ ਸਾਰੀ ਟੀਮ। ਫਿਰ ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਜਦੋਂ ਉਹਨਾਂ ਦਾ ਥੋੜ੍ਹੀ ਜਿਹੀ ਸਟੇਬਲਾਈਜ਼ ਹੋਈ ਕੰਡੀਸ਼ਨ, ਮਤਲਬ ਅਬਵ 90 ਗਿਆ ਬਲੱਡ ਪ੍ਰੈਸ਼ਰ, ਉਹਨਾਂ ਨੂੰ ਥੋੜ੍ਹਾ ਆਰਾਮ ਕਰਨ ਲਈ ਅੰਦਰ ਬਿਠਾਇਆ। ਫਿਰ ਅਸੀਂ ਆਪ ਸਾਰੀ ਟੀਮ ਬਾਹਰ ਬੈਠੇ ਸੀ ਤੇ ਫਿਰ ਵਿਦ ਟਾਈਮ ਉਹਨਾਂ ਦਾ ਮੋਨੀਟਰ ਤੇ ਬਲੱਡ ਪ੍ਰੈਸ਼ਰ ਅਸੀਂ ਬਾਰ-ਬਾਰ ਦੇਖ ਰਹੇ ਸੀਗੇ। ਤਾਂ ਕਾਫੀ ਕ੍ਰਿਟੀਕਲ ਸਿਚੁਏਸ਼ਨ ਹੈ ਜੋ ਮੈਂ ਤੁਹਾਨੂੰ ਕਹਾਂ ਕਿ ਉਹ ਲਗਾਤਾਰ ਵੀਕ ਹੋ ਰਹੇ ਨੇ।
ਕੋਈ ਐਨਰਜੀ ਨਹੀਂ ਹੈ ਉਹਨਾਂ ਦੇ ਵਿੱਚ, ਤਾਂ ਆਬਵੀਅਸਲੀ 43 ਡੇਜ਼ ਬਿਗ ਕਾਊਂਟ।
ਇਹੀ ਇੱਕ ਸਵਾਲ ਹੈ, ਜਿਵੇਂ ਮੈਡੀਕਲ ਸਾਇੰਸ ਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਕਿ 43ਵੇਂ ਦਿਨ ਦੇ ਵਿੱਚ ਅੱਜ ਉਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ ਹੈਗਾ, ਤਾਂ ਇਹ ਜਿਹੜੀ ਹਿਊਮਨ ਬਾਡੀ ਹੈਗੀ ਉਹ ਕਿਵੇਂ ਰਿਐਕਟ ਕਰਦੀ ਹੈ ਇੰਨੇ ਦਿਨਾਂ ਦੇ ਵਿੱਚ, ਤਾਂ ਅੰਦਰੂਨੀ ਉਹਨਾਂ ਦੀ ਜਿਹੜੀ ਫੰਕਸ਼ਨਿੰਗ ਹੈਗੀ ਉਹ ਕਿਵੇਂ ਚੱਲ ਰਹੀ ਹੈਗੀ?
ਇਸ ਟਾਈਮ ਤੇ ਜਿਵੇਂ ਜੋ ਸਟੱਡੀਜ਼ ਨੇ, ਜੋ ਕੇਸ ਸਟੱਡੀਜ਼ ਆਪਾਂ ਦੇਖਦੇ ਹਾਂ ਮੈਡੀਕਲ ਸਾਇੰਸ ਦੇ ਵਿੱਚ, ਉਹਦੇ ਵਿੱਚ ਮੋਸਟਲੀ ਜੋ ਸਟੱਡੀਜ਼ ਨੇ 26, 28 ਇਹ ਡੇਜ਼ ਤੱਕ ਹਜੇ ਤੱਕ ਹੋਈਆਂ ਨੇ, ਤੇ ਮਤਲਬ ਇੰਨੀ ਲੰਬੀ ਸਟੱਡੀ ਕੋਈ ਨਹੀਂ ਹੈ, ਬਟ ਸਟਿਲ ਹੰਗਰੀ, ਜਿਹੜੀ ਹੰਗਰ ਸਟ੍ਰਾਈਕਸ ਤੇ ਆਪਾਂ ਗੱਲ ਕਰਦੇ ਹਾਂ, ਤਾਂ ਵਿਦ ਟਾਈਮ ਜਿਵੇਂ ਜਿਵੇਂ ਪੇਸ਼ੈਂਟ ਦਿਨ ਉਹਦੇ ਵਧੀ ਜਾ ਰਿਹਾ ਹੈ, ਤਾਂ ਉਹਨੇ glucose, fat, ketone bodies break down ਕਰਕੇ ਉਹ ਯੂਜ਼ ਕਰ ਰਿਹਾ ਹੈ। ਅਲਟੀਮੇਟਲੀ ਜਦੋਂ ਕੀਟੋਨ ਬਾਡੀਜ਼ ਵੀ ਨਹੀਂ ਹੋਇਆ ਤਾਂ ਉਹਨਾਂ ਦਾ ਜਿਹੜੀ ਬਾਡੀ ਹੈ ਉਹ ਵਾਈਟਲ ਪ੍ਰੋਟੀਨਸ, ਜੋ ਬਹੁਤ ਹੀ ਜ਼ਰੂਰੀ ਪ੍ਰੋਟੀਨਸ ਨੇ, ਜਿਵੇਂ ਮਸਲ ਬ੍ਰੇਕਡਾਊਨ ਆਪਾਂ ਕਹਿ ਰਹੇ ਹਾਂ, muscle breakdown, normal muscle breakdown ਫਿਰ ਵੀ ਡਿਫਰੈਂਟ ਥਿੰਗ ਆ, ਬਟ ਹਾਰਟ ਵੀ ਆਪਣੀ ਬਾਡੀ ਦੇ ਵਿੱਚ ਇੱਕ ਮਸਲ ਹੈ, ਉਹ ਮਸਲ ਵੀ ਟੁੱਟ ਰਿਹਾ। ਤੁਸੀਂ ਖੁਦ ਸੋਚੋ, ਜੇ ਉਹਨਾਂ ਦਾ ਹਾਰਟ ਇੱਕ ਮਸਲ ਜੋ ਕਿ ਟੁੱਟ ਰਿਹਾ ਤੇ ਹਾਰਟ ਪੰਪ ਨਹੀਂ ਕਰੂਗਾ ਪ੍ਰੋਪਰ ਉਹਦੇ ਨਾਲ, ਤੇ ਅਲਟੀਮੇਟਲੀ ਸਾਰੀ ਬਾਡੀ ਡਿਟੀਰੀਓਰੇਟ ਹੋ ਰਹੀ ਹੈ। ਤਾਂ ਹੁਣ ਵਿਦ ਟਾਈਮ ਕੀ ਹੋ ਰਿਹਾ ਕਿ ਉਹਨਾਂ ਦੀ ਬਾਡੀ ਜਿਹੜੀ ਸਾਰੀ ਆਰਗਨਸ ਨੇ ਉਹ ਪ੍ਰੋਪਰ ਨਹੀਂ ਫੰਕਸ਼ਨ ਕਰ ਪਾਉਣਗੀਆਂ, ਜੋ ਕਿ ਐਕਸਪੈਕਟਡ ਹੈ ਅਕੋਰਡਿੰਗ ਟੂ ਮੈਡੀਕਲ ਸਾਇੰਸ, ਕਿ ਉਹ ਮਲਟੀਪਲ ਆਰਗਨ ਸ਼ਟ ਡਾਊਨ ਆਪਾਂ ਕਹਿ ਸਕਦੇ ਹਾਂ, ਐਨਰਜੀ ਨਹੀਂ ਮਿਲ ਰਹੀ, ਮਸਲ ਟੁੱਟ ਰਿਹਾ। ਤਾਂ ਓਵਰਆਲ ਤਾਂ ਇਹੀ ਹੈ ਕਿ ਇਸ ਤੋਂ ਅੱਗੇ ਕਿ ਉਹਨਾਂ ਦਾ ਜੋ ਵੀ ਐਕਸਪੈਕਟਡ ਕੋਰਸ ਹੋਊਗਾ ਉਹ ਚੰਗਾ ਨਹੀਂ ਹੈਗਾ according to medical science, but still ਹਜੇ ਵੀ ਉਹ 40 ਜੇ 43 ਡੇਜ਼ ਤੇ ਐਵੇਂ ਉਹ ਹੈਗੇ ਨੇ, ਬਟ ਉਹਨਾਂ ਦਾ BP fluctuate ਕਰ ਰਿਹਾ, ਮਤਲਬ ਬਹੁਤ ਹੀ ਚੈਲੰਜਿੰਗ ਸਿਚੁਏਸ਼ਨ ਆ, ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ। This is ਜੋ ਮੈਂ ਸ਼ਾਰਟ 'ਚ ਕਹਿ ਸਕਦੀ ਹਾਂ ਕਿ ਕਾਫੀ ਚੈਲੰਜਿੰਗ ਸਿਚੁਏਸ਼ਨ ਹੈ ਇਸ ਟਾਈਮ।
ਬਿਲਕੁਲ, ਜਿਵੇਂ ਰਾਤ ਤੁਸੀਂ ਦੱਸ ਰਹੇ ਹੋ ਕਿ ਕਾਫੀ ਇੱਦਾਂ ਦੀ ਗੁਜ਼ਰੀ ਹੈਗੀ, ਪਰ ਹੁਣ ਵੀ ਜਿਹੜੇ ਪ੍ਰਸ਼ਾਸਨਿਕ ਡਾਕਟਰ ਨੇ ਉਹ ਵੀ ਲਗਾਤਾਰ ਨਜ਼ਰ ਬਣਾਏ ਹੋਏ ਨੇ। ਪਰ ਇਹਦੇ 'ਚ ਇੱਕ ਜਿਹੜੀ ਮੁਸ਼ਕਿਲ ਹੈਗੀ, ਜਿਵੇਂ ਤੁਹਾਡੇ ਲਈ ਵੀ ਵੱਡੀ ਮੁਸ਼ਕਿਲ ਹੈ ਕਿ ਉਹ ਮੈਡੀਕਲ ਕੋਈ ਵੀ ਏਡ ਨਹੀਂ ਲੈ ਰਹੇ ਹੈਗੇ, ਤਾਂ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਚੈਲੰਜ ਨੇਗੇ ਹੁਣ ਫਿਰ?
ਆਬਵੀਅਸ ਸਾਰੀ ਸਿਚੁਏਸ਼ਨ ਹੀ ਚੈਲੰਜਿੰਗ ਆ, ਮਤਲਬ ਤੁਹਾਡੇ ਕੋਲ ਇੱਕ ਪੇਸ਼ੈਂਟ ਹੈ ਅੱਗੇ, ਤੁਹਾਨੂੰ ਪਤਾ ਉਹਦੇ ਨਾਲ ਕੀ ਹੋ ਰਿਹਾ, ਪਰ ਤੁਸੀਂ ਕੁਝ ਆਪਣਾ ਐਡ ਨਹੀਂ ਕਰ ਸਕਦੇ, ਤੁਸੀਂ ਉਹਨੂੰ ਕੋਈ ਟਰੀਟਮੈਂਟ ਨਹੀਂ ਦੇ ਸਕਦੇ, ਹਨਾ। ਲਾਈਕ ਹੁਣ ਕੱਲ ਜੇ ਮੈਨੂੰ ਲੱਗਦਾ ਕੋਈ ਹੋਰ ਪੇਸ਼ੈਂਟ ਹੁੰਦਾ ਮੇਰੇ ਸਾਹਮਣੇ JAGJIT singh dallewal ਜੀ ਤੋਂ ਇਲਾਵਾ, ਜਿਨ੍ਹਾਂ ਨੇ ਮਨਾ ਕੀਤਾ ਕਿ ਮੈਂ ਨਹੀਂ ਟਰੀਟਮੈਂਟ ਚਾਹੀਦਾ, ਤਾਂ ਮੈਨੂੰ ਲੱਗਦਾ ਮੈਂ ਫਟਾਫਟ ਉਹਨਾਂ ਦੇ ਆਈਵੀ ਫਲੂਇਡ ਸਟਾਰਟ ਕਰ ਸਕਦੀ ਸੀ, ਉਹਨਾਂ ਦੇ ਕੈਨੂਲਾ ਲਾ ਕੇ, ਹਨਾ। ਬਟ ਇੱਥੇ ਮੈਂ ਉਹ ਨਹੀਂ ਕਰ ਸਕਦੀ ਸੀ, ਮੇਰੇ ਹੱਥ ਬੰਨੇ ਹੋਏ ਸੀ, ਹਨਾ। ਮੈਂ ਉਹਨਾਂ ਨੂੰ ਮਤਲਬ ਉਹਨਾਂ ਨੂੰ ਸਿਰਫ ਨਾਰਮਲ ਜੋ ਮੈਜਰਸ ਨੇ ਉਹਦੇ ਨਾਲ ਹੀ ਉਹਨਾਂ ਨੂੰ ਹੈਲਪ ਆਊਟ ਕਰਨਾ ਸੀਗਾ। ਤਾਂ ਉਹਨਾਂ ਦੀਆਂ ਲੈਗਸ ਐਲੀਵੇਟ, ਮਤਲਬ ਮੈਂ ਭਰੋਸਾ ਕਰ ਰਹੀ ਸੀ ਬਸ ਕਿ ਲੈਗਸ ਐਲੀਵੇਟ ਕਰਕੇ ਰੱਖਾਂ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ, ਉਹਨਾਂ ਦੀ ਬਾਡੀ ਸਾਥ ਦੇਵੇ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲਾਈਜ਼ ਹੋ ਜੇ। ਜੇ ਕੋਈ ਹੋਰ ਪੇਸ਼ੈਂਟ ਹੁੰਦਾ, 60s ਦੇ ਵਿੱਚ ਹੁੰਦਾ, ਤਾਂ ਨੈਕਸਟ ਸਟੈਪ ਸਾਡਾ ਹੁੰਦਾ ਕਿ ਉਹਨਾਂ ਨੂੰ ਫਟਾਫਟ ਉਹਨਾਂ ਦੇ ਆਈਵੀ ਫਲੂਇਡਸ ਲਾਓ ਤੇ ਉਹਨਾਂ ਦਾ ਨਾਰਮਲ ਸਲਾਈਨ ਚਲਾਓ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲਾਈਜ਼ ਕਰੋ, ਬਟ ਉਹ ਆਪਾਂ ਇੱਥੇ ਨਹੀਂ ਕਰ ਸਕਦੇ।
ਹੁਣ ਵੀ ਤੁਸੀਂ ਨਜ਼ਰ ਬਣਾਏ ਹੋਏ ਲਗਾਤਾਰ ਉਹਨਾਂ ਦੀ?
ਹਾਂਜੀ।
ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਜਿਵੇਂ ਡਾਕਟਰ ਨੇ ਦੱਸਿਆ ਹੈਗਾ ਕਿ ਜਿਹੜੀ ਕੰਡੀਸ਼ਨ ਹੈਗੀ ਉਹ ਕਾਫੀ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ। ਪ੍ਰੋਪਰ ਜਦੋਂ ਤੋਂ JAGJIT singh dallewal ਮਰਨ ਵਰਤ ਤੇ ਬੈਠੇ ਨੇ, ਲਗਾਤਾਰ ਡਾਕਟਰਸ ਇੱਥੇ ਜਿਹੜਾ ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਨਜ਼ਰ ਬਣਾਏ ਹੋਏ ਨੇ, ਚੈੱਕਅਪ ਕੀਤਾ ਜਾਂਦਾ ਹੈਗਾ। ਪਰ ਬੀਤੀ ਰਾਤ ਇਸ ਸਮੇਂ ਜਿਹੜਾ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਸਿਹਤ ਕਾਫੀ ਨਾਜ਼ੁਕ ਹੋ ਗਈ ਸੀ, ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹ ਚਲੇ ਗਏ ਸੀ ਤੇ ਹੁਣ ਵੀ ਪ੍ਰਸ਼ਾਸਨਿਕ ਤੇ ਜਿਹੜੇ ਦੂਸਰੇ ਡਾਕਟਰ ਨੇ ਉਹ ਅੰਦਰ ਗਏ ਹੋਏ ਨੇਗੇ ਤੇ ਲਗਾਤਾਰ ਉਹਨਾਂ ਦੀ ਜਿਹੜੀ ਸਿਹਤ ਹੈ ਤਾਂ ਉਹ ਜਿਹੜਾ ਉਹਨਾਂ ਦੀ ਨਜ਼ਰ ਬਣਾਏ ਹੋਏ ਨੇਗੇ। ਤੇ ਡਾਕਟਰ ਸਵੈਮਾਨ ਨੇ ਜਿਹੜੇ ਇਸ ਟੀਮ ਨੂੰ ਆਰਗੇਨਾਈਜ਼ ਕਰਦੇ ਨੇ, ਉਹਨਾਂ ਦੀ ਟੀਮ ਦੇ ਮੈਂਬਰ ਨੇ, ਕਿਵੇਂ ਦੇਖਦੇ ਕਿ ਉਹਨਾਂ ਨੇ ਵੀ ਗੱਲ ਕੀਤੀ ਹੈਗੀ ਡੱਲੇਵਾਲ ਸਾਹਿਬ ਨਾਲ?
ਹਾਂਜੀ, ਬਿਲਕੁਲ। ਹੁਣ ਰਾਤ ਦਾ ਵੀ ਉਹਨਾਂ ਦਾ ਵੀ, ਕਿਉਂਕਿ ਜਿਹੜੀ ਇਹ ਸਿਚੁਏਸ਼ਨ ਬਣੀ ਹੈ 7, 7:15 ਵਜੇ ਦੇ ਤਕਰੀਬਨ ਬਣੀ ਆ, ਜਦੋਂ ਬਿਲਕੁਲ ਉਹ ਆਪਾਂ ਕਹਿ ਸਕਦੇ ਹਾਂ ਵੀ ਬੇਹੋਸ਼ ਸੀਗੇ, ਸਾਨੂੰ ਮਿਲਿਆ ਤੇ 3, 3:30 ਵਜੇ ਜਾ ਕੇ ਕਿਤੇ ਥੋੜਾ ਜਿਹਾ ਆਪਾਂ ਕਹਿ ਸਕਦੇ ਹਾਂ ਵੀ ਨਾਰਮਲ ਹੋਏ। ਉਹ ਵੀ ਕਿੱਦਾਂ, ਜਦੋਂ ਡਾਕਟਰ ਸਾਹਿਬ ਨੇ ਦੱਸਿਆ ਵੀ ਲੈਗਸ ਉੱਪਰ ਹੀ ਕਰਕੇ, ਤੇ ਉਦੋਂ ਤੋਂ ਜਿਹੜੇ ਡਾਕਟਰ ਸਵੈਮਾਨ ਸਿੰਘ ਜੀ ਨੇ ਵੀ, ਉਹ ਵੀ ਕਾਲ ਦੇ ਉੱਤੇ ਨਾਲ ਨਾਲ ਉਹਨਾਂ ਨੂੰ ਮੋਨੀਟਰ ਕਰ ਰਹੇ ਨੇ। ਹੁਣ ਵੀ 20 ਕੁ ਮਿੰਟ ਪਹਿਲਾਂ, ਅੱਧਾ ਘੰਟਾ ਪਹਿਲਾਂ ਵੀਡੀਓ ਕਾਲ ਦੇ ਉੱਤੇ ਉਹਨਾਂ ਨੇ ਬੇਨਤੀ ਵੀ ਕੀਤੀ ਆ ਪ੍ਰਧਾਨ ਜੀ ਨੂੰ, ਹਨਾ, ਵੀ ਸਾਨੂੰ ਦੱਸੋ ਵੀ ਅਸੀਂ ਕੀ ਕਰ ਸਕਦੇ ਹਾਂ, ਵੀ ਅਸੀਂ ਆਪਣੀ ਕੀ ਡਿਊਟੀ ਨਿਭਾ ਸਕਦੇ ਹਾਂ, ਵੀ ਇੰਨਾ ਟਾਈਮ ਵੀ ਤੁਸੀਂ ਹੱਥ ਬੰਨੇ ਰੱਖੋਗੇ ਸਾਡੇ ਤੋਂ ਵੀ ਬੜਾ ਔਖਾ, ਕਿਉਂਕਿ ਸਾਡੇ ਲਈ, ਸਾਡੀ ਟੀਮ ਦੇ ਲਈ ਪਹਿਲਾਂ ਵੀ ਅਸੀਂ ਬੜਾ ਪੇਸ਼ੈਂਸ ਦੇਖਿਆ, ਪਰ ਪਹਿਲੀ ਵਾਰੀ ਹੋਇਆ ਇਦਾਂ ਦਾ ਕੁਛ, ਹਨਾ, ਵੀ ਤਿਲ ਤਿਲ ਕਰਕੇ ਕੋਈ ਮਰ ਰਿਹਾ ਤੇ ਉਹਨਾਂ ਨੂੰ ਦੇਖ ਰਹੇ ਹਾਂ। ਸੋ ਇਹਦੇ ਉੱਤੇ ਅਸੀਂ ਜਿੰਨਾ ਕਰ ਸਕਦੇ ਉਹਨਾਂ ਕਰ ਰਹੇ ਹਾਂ, ਪਰ ਨਾਲ ਹੀ ਡਾਕਟਰ ਸਾਹਿਬ ਦੀ ਇਹ ਵੀ ਬੇਨਤੀ ਆ ਗਵਰਨਮੈਂਟ ਨੂੰ, ਉਹਨਾਂ ਨੇ ਟਵੀਟ ਵੀ ਕੀਤਾ, ਮਤਲਬ ਸੌਰੀ, ਕਿਉਂਕਿ ਟਵਿੱਟਰ ਤਾਂ ਉਹਨਾਂ ਦਾ ਬੈਨ ਕਰਤਾ, ਤਾਂ ਫੇਸਬੁੱਕ, ਸੋਸ਼ਲ ਮੀਡੀਆ ਰਾਹੀਂ ਉਹ ਕਹਿ ਵੀ ਰਹੇ ਆ ਤੇ ਉਹਨਾਂ ਦੀ ਟੀਮ ਅਵਤਾਰ ਸਿੰਘ ਜੀ ਵੀ ਕਹਿ ਰਹੇ ਆ ਵੀ ਬੇਨਤੀ ਸਰਕਾਰ ਨੂੰ ਆ, ਦੇਖੋ ਸਾਡੇ ਹੱਥ ਬੰਨੇ ਆ, ਸਾਡੇ ਸਾਹਮਣੇ ਅਸੀਂ 1 ਮਿੰਟ ਦਾ ਆਪਾਂ ਖੜੇ ਹਾਂ, ਹੁਣ ਵੀ ਮੈਸੇਜ ਆ ਸਕਦਾ ਵੀ ਪ੍ਰਧਾਨ ਜੀ ਨੂੰ ਪਤਾ ਨਹੀਂ ਕੀ ਹੋ ਗਿਆ, ਟ੍ਰੀਟਮੈਂਟ ਉਹ ਲੈ ਨਹੀਂ ਰਹੇ, ਕਿਉਂਕਿ ਉਹਨਾਂ ਨੇ ਇੱਕੋ ਗੱਲ ਕਹੀ ਵੀ ਜਾਂ ਮੇਰੀਆਂ ਮੰਗਾਂ ਮੰਨੋ ਤੇ ਜਾਂ ਫਿਰ ਮੈਂ ਸ਼ਹੀਦੀ ਪਾਵਾਂਗਾ ਤੇ ਅਗਲਾ ਸਾਡਾ ਤਿਆਰ ਆ। ਅਸੀਂ ਕੋਲ ਬੈਠੇ ਉਹਨਾਂ ਨੂੰ ਪਲ ਪਲ ਮਰਦਾ ਵੇਖ ਰਹੇ ਆ, ਪਰ ਇੱਕੋ ਹੀ ਗਵਰਨਮੈਂਟ ਹੀ ਆ ਜਿਹੜਾ ਉਹਨਾਂ ਨੂੰ ਬਚਾ ਸਕਦੀ ਆ, ਇਸ ਟਾਈਮ ਕੋਈ ਵੀ ਨਹੀਂ ਹੈਗਾ। ਸੋ ਉਹਨਾਂ ਨੂੰ ਇਹ ਰਿਕੁਐਸਟ ਆ ਗਵਰਨਮੈਂਟ ਨੂੰ ਵੀ ਤੁਹਾਡੇ ਹੱਥ ਆ, ਜੇ ਤੁਹਾਨੂੰ ਲੱਗਦਾ ਵੀ ਵਾਕਈ ਉਹ ਲੋਕਾਂ ਦੇ ਹੱਕ ਸੱਚ ਦੀ ਲੜਾਈ ਲੜ ਰਹੇ ਆ ਤਾਂ ਤੁਸੀਂ ਜੋ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨੋ ਤੇ ਉਹਨਾਂ ਦੇ ਮੰਗਾਂ ਮੰਨ ਲਈਆਂ, ਅਸੀਂ ਆਪੇ ਅਗਲਾ ਸਟੈਪ ਸਾਡਾ, ਫਿਰ ਉਹ ਫਿਰ ਅਸੀਂ ਦੇਖਾਂਗੇ ਵੀ ਸਾਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਭਾਵੇਂ ਸਾਨੂੰ ਅਮਰੀਕਾ ਵੀ ਲੈ ਜਾਣਾ ਪਿਆ ਅਸੀਂ ਲੈ ਕੇ ਜਾਵਾਂਗੇ, ਸਾਡੀ ਸਾਰੀ ਬਿਲਕੁਲ ਟੀਮ ਉਹਨਾਂ ਨੂੰ ਜਿਹੜੀ ਮੋਨੀਟਰ ਕਰ ਰਹੀ ਹੈ ਰੈਡੀ ਆ, ਬਟ ਸਰਕਾਰ ਇਹ ਮੰਗਾਂ ਮੰਨੇ ਤੇ ਅਸੀਂ ਆਪਣਾ ਇਲਾਜ ਸ਼ੁਰੂ ਕਰੀਏ।
ਬਿਲਕੁਲ, ਸਰਕਾਰ ਇਹ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਇਹੀ ਕਹਿਣਾ ਇੱਥੇ ਜਿਹੜਾ ਡਾਕਟਰਸ ਦਾ ਵੀ ਕਿ ਜਲਦ ਤੋਂ ਜਲਦ ਉਹ ਮੰਨੇ, ਕਿਉਂਕਿ ਹਾਲਤ ਹੈ ਜਿਹੜੀ ਉਹ ਇੱਥੇ ਪੇਨਫੁਲ ਬਣੀ ਹੋਈ ਹੈਗੀ। ਹਰ ਕੋਈ ਜਿਹੜਾ ਉਹ JAGJIT singh dallewal ਦੀ ਸਿਹਤ ਦੇ ਵੱਲ ਦੇਖ ਰਿਹਾ ਹੈਗਾ, ਜਿੰਨੇ ਵੀ ਕਿਸਾਨ ਮੋਰਚੇ ਦੇ ਉੱਪਰ ਨੇਗੇ, ਤਾਂ ਸਟੇਜ ਦੇ ਉੱਪਰ ਵੀ ਲਗਾਤਾਰ ਜਿਹੜਾ ਜਾਪ ਕੀਤਾ ਜਾ ਰਿਹਾ ਸੀਗਾ। ਰਾਤ ਕੰਡੀਸ਼ਨ ਇਹ ਸੀਗੀ ਕਿ ਬਹੁਤ ਸਾਰੇ ਜਿਹੜੀ ਮਹਿਲਾਵਾਂ ਸੀਗੀਆਂ ਉਹ ਰੋਣ ਤੱਕ ਲੱਗ ਗਈਆਂ ਸੀਗੀਆਂ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਸੀ। ਫਿਲਹਾਲ ਲਗਾਤਾਰ ਡਾਕਟਰ ਉਹਨਾਂ ਦੀ ਸਿਹਤ ਦੇ ਉੱਪਰ ਨਜ਼ਰ ਬਣਾਏ ਹੋਏ ਨੇ, ਪਰ ਭਵਿੱਖ ਦੇ ਵਿੱਚ ਕੋਈ ਵੀ ਜਿਹੜੀ ਮਾੜੀ ਖਬਰ ਹੈਗੀ ਉਹ ਸੁਣਨ ਨੂੰ ਮਿਲ ਸਕਦੀ ਹੈਗੀ। Punjab Tak ਤੋਂ ਕੁਲਵੀਰ ਸਿੰਘ, ਖਨੌਰੀ ਬਾਰਡਰ, ਸੰਗਰੂਰ।